ਜਿੰਦਾਬਾਦ ਸਰਦਾਰ ਕਾਲੀਦਾਲੇ ਜਿੰਦਾਬਾਦ ਕਰੋ ਜੀ ਜਿੰਦਾਬਾਦ ਸਿੰਘਵੀਰ ਸਿੰਘ ਬਾਦ ਸਰਦਾਰ ਸਰਦਾਰ ਸਿੰਘਵੀਰ ਬਾਦ ਜਿੰਦਾਬਾਦ ਸਰਦਾਰ ਸਿੰਘਵੀਰ ਸਿੰਘ ਬਾਦ ਜਿੰਦਾਬਾਦ ਸਰਦਾਰ ਸਿੰਘਵੀਰ ਸਿੰਘ ਬਾਦ ਜਿੰਦਾਬਾਦ ਸਰਦਾਰ ਸਿੰਘਵੀਰ ਸਿੰਘ ਬਾਦ ਜਿੰਦਾਬਾਦ ਵੇਖੋ ਅਸੀਂ ਬਹੁਤ ਧੰਨਵਾਦੀ ਆ ਕਿਉਂਕਿ ਮੇਰੇ ਫਾਦਰ ਸਾਹਿਬ 8 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ ਉਹ ਟਕਸਾਲੀਪੁਰ ਕੋ ਬੋ ਤੇ ਆਪਣੇ ਜਹਦਾਦ ਸੀ ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ ਚਾਹ 71 ਦਾ ਚਾਹ ਅਮਰਜੈਂਸੀ ਦਾ ਚਾਹ ਧਰਮ ਜਦੂ ਮੋਰਚਾ ਚਾਹ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਐ ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਰ ਵੀ ਕਿਤੇ ਆਉਂਗਾ ਇੱਧਰ ਹਲਕੇ ਤੇ ਵੀ ਮੈਂ ਤੁਹਾਡੇ ਜਰੂਰ ਕਰੇ ਆ ਕੇ ਜਾਊਂਗਾ ਉਸੇ ਸੰਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਦਤਲੀਆਂ ਪਈਆਂ ਪਰ ਅਸੀਂ ਸਦਾ ਹੀ ਸ਼ਰੋਮਣੀ ਕਾਲੀਦਾਨ ਨਾਲ ਤਕਰੀਬਨ 65-70 ਸਾਲ ਤੋਂ ਮੇਰੇ ਸਭ ਪਹਿਲਾ ਸਤਕਾਰਯੋਗ ਪਿਤਾ ਜੀ ਇਹ ਹੋਣਾ ਸੀ ਸ਼ਰੋਮਣੀ ਕਾਲੀਦਾਨ ਦੇ ਨਾਲ ਖੜੇ ਹਾਂ ਅਤੇ ਸ਼ਰੋਮਣੀ ਕਾਲੀਦਾਨ ਦੇ ਨਾਲ ਹੀ ਆਪਣਾ ਜੀਵਨ ਜੋ ਪੂਰਿਤ ਕਰਕੇ ਜਾਵਾਂਗੇ ਤਾਂ ਜੋ ਸ਼ਰੋਮਣੀ ਕਾਲੀਦਾਨ ਪੰਜਾਬ ਦੀ ਜੋ ਕਿਤਰੀ ਪਾਰਟੀ ਹੈ ਉਹ ਮਜਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ ਉਸ ਦੇ ਤਹਿਤ ਜੋ ਖੋਖ ਪਰਿਵਾਰਾ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ ਉਸ ਦੇ ਸਬੰਧ ਵਿੱਚ ਅੱਜ ਨਾਵਾ ਫੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਹੜਾਂ ਦੇ ਕੁਦਰਤੀ ਕਰੋਪੀ ਨਾਲ ਜੋ ਹੜ੍ਹ ਆਏ ਨੇ ਉਹਦੇ ਸਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ ਚਾਹੇ ਜਾਂ ਡੀਜ਼ਲ ਹੋਵੇ ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ ਤਾਂ ਉੱਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ ਤਾਂ ਪਹਿਲਾਂ ਵੀ ਸਾਡੀ ਟੀਮ ਨੇ ਸਰਦਾਰ ਗੁਰਸੇਵਕ ਸਿੰਘ ਗੋਲੂ ਨੇ ਸੋਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ ਤੂੜੀ ਦੀਆਂ ਤੇ ਹੋਰ ਸਮੱਗਰੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ ਉੱਥੇ ਅਸੀਂ ਫੁੱਲ ਚੜਾਵਾਂਗੇ